ਅ, ਵੀਰ ਜੀ, ਜਦੋਂ ਵੀ ਇਲੈਕਸ਼ਨ ਨੇੜੇ ਆਉਂਦੇ ਨੇ ਤੇ ਜਿਹੜੇ ਲੀਡਰ ਹੁੰਦੇ ਨੇ ਉਹ ਨਵੀਂ ਪਾਰਟੀਆਂ ਦਾ ਰੁਖ ਕਰ ਲੈਂਦੇ ਨੇ। ਤੁਸੀਂ ਇਸ ਤਰ੍ਹਾਂ ਦੇ ਜਿਹੜੇ ਲੀਡਰ ਨੇ ਜੋ ਪਾਰਟੀਆਂ ਦੇ ਵਿੱਚ ਚਲੇ ਜਾਂਦੇ ਨੇ, ਫਿਰ ਵਾਪਸ ਆ ਜਾਂਦੇ ਨੇ, ਇਹਨਾਂ ਬਾਰੇ ਤੁਹਾਡੀ ਕੀ ਸੋਚਣੀ ਹੈ ਜੀ?
ਦੇਖੋ ਸਰ, ਜਿਹੜੇ ਇਹੋ ਜਿਹੇ ਲੀਡਰ ਹੈ ਉਹ ਉਹਨਾਂ ਨੂੰ ਸਿਰਫ ਅਸੀਂ ਮੌਕਾ ਪ੍ਰਸਤ ਲੀਡਰ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ।
ਜੀ।
ਇਹੋ ਜਿਹੇ ਹਰ ਪਾਰਟੀ 'ਚ ਹੁੰਦੇ ਆ। ਅਸੀਂ ਕਾਂਗਰਸ ਪਾਰਟੀ ਨਾਲ ਰਿਲੇਟਡ ਹੈ, ਸਾਨੂੰ ਕਾਂਗਰਸ ਪਾਰਟੀ ਪਤਾ ਹੈ, ਕਿਉਂਕਿ ਕਈ ਇਹੋ ਜਿਹੇ ਸਧਾਰਨ ਵਿਅਕਤੀ ਹੁੰਦੇ ਆ ਜਿਨ੍ਹਾਂ ਨੂੰ ਥੋੜਾ ਜਿਹਾ ਕੋਈ ਅਮ, ਅਹੁਦਾ ਮਿਲ ਜਾਂਦਾ ਹੈ ਜਾਂ ਥੋੜੀ ਜਿਹੀ ਪਬਲਿਸਿਟੀ ਮਿਲ ਜਾਂਦੀ ਹੈ ਤਾਂ ਉਹ ਆਪਣੇ ਆਪ ਨੂੰ ਜ਼ਿਆਦਾ ਪ੍ਰਮੋਟ ਕਰਨ ਵਾਸਤੇ ਕਦੇ ਇੱਧਰ ਛਾਲ, ਕਦੇ ਉੱਧਰ ਛਾਲ ਮਾਰਦੇ ਰਹਿੰਦੇ ਆ। ਹੁਣ ਵੀ ਹੈ ਕਾਫੀ ਕਈ ਸਾਡੀ ਪਾਰਟੀ ਕਾਂਗਰਸ ਛੱਡ ਕੇ ਕੋਈ ਅਕਾਲੀ ਦਲ 'ਚ ਚਲੇ ਗਿਆ, ਕੋਈ ਹੁਣ ਦੀ ਮੌਜੂਦਾ ਸਰਕਾਰ ਹੈ ਉਹਨਾਂ 'ਚ ਚਲੇ ਗਏ, ਪਰ ਇਹਨਾਂ ਦਾ ਟਾਈਮ ਪੀਰੀਅਡ ਬੜਾ ਘੱਟ ਹੁੰਦਾ ਹੈ, ਕਿਉਂਕਿ ਉਹ ਸਰਕਾਰ ਦੇ ਨਾਲੇ ਚਲੇ ਜਾਂਦੇ। ਹੁਣ ਜਿਵੇਂ ਕਿ ਅੱਜ ਅਸੀਂ ਗੱਲ ਕਰੀਏ, ਆਪ ਪਾਰਟੀ ਸਰਕਾਰ ਹੈ, ਪਹਿਲਾਂ ਉਹਨਾਂ ਕੋਲ ਆਪਣੇ ਹੀ ਪ੍ਰਮੋਸ਼ਨ ਵਾਸਤੇ ਲੀਡਰ ਨਹੀਂ ਸੀਗੇ। ਹੁਣ ਸਾਡੀ ਕੁਰਾਲੀ 'ਚ ਉਹਨਾਂ ਕੋਲ ਪ੍ਰਮੋਸ਼ਨ ਵਾਸਤੇ ਕਾਂਗਰਸੀ ਲੀਡਰ ਹੈ, ਪਰ ਸਾਨੂੰ ਇੰਨਾ ਕੁ ਪਤਾ ਵੀ ਜਦ ਸਰਕਾਰ ਜਾਣੀ ਹੈ, ਨਾਲ ਦੀ ਨਾਲ ਉਹ ਲੀਡਰ ਵੀ ਖਤਮ ਹੋ ਜਾਣੇ।
ਹੂੰ
ਕਿਤੇ ਨਾ ਕਿਤੇ ਹੁਣ ਛਾਲ ਮਾਰਨੇ ਦੀ ਤਿਆਰੀ 'ਚ ਹੈ ਔਰ ਅਸੀਂ ਇੱਕ ਮੈਮੋਰੰਡਮ ਤਿਆਰ ਕਰ ਰਹੇ ਹਾਂ ਔਰ ਤਕਰੀਬਨ ਅਸੀਂ ਹਰ ਵਾਰਡ ਦੇ ਵਿੱਚੋਂ ਉਹ ਹਰ ਕਾਂਗਰਸੀ ਦੇ ਘਰ ਜਾ ਕੇ ਸਾਈਨ ਕਰਾ ਕੇ ਵੀ ਜਿਹੜੇ ਲੋਕ ਸ- ਮੌਕੇ ਤੇ ਸਾਡੀ ਪਾਰਟੀ ਦਾ ਸਾਥ ਛੱਡ ਦਿੰਦੇ ਆ, ਉਹਨਾਂ ਨੂੰ ਮੁੜ ਕਾਂਗਰਸ ਪਾਰਟੀ ਦੇ ਵਿੱਚ ਕੋਈ ਜਗ੍ਹਾ ਨਾ ਦਿੱਤੀ ਜਾਵੇ। ਜੇ ਆਵੇਂ ਤਾਂ ਪ੍ਰਾਇਮਰੀ ਮੈਂਬਰਸ਼ਿਪ ਲੈ ਕੇ ਘੱਟੋ ਘੱਟ ਚਾਰ ਪੰਜ ਸਾਲ ਥੱਲੇ ਕੰਮ ਕਰਨ, ਤਾਂ ਕਿ ਜਿਹੜੇ ਲੋਕ ਵਿਰੋਧੀ ਟਾਈਮ, ਯਾਨੀ ਕਿ ਜਿਹੜਾ ਹੁਣ ਸਾਡਾ ਟਾਈਮ ਹੈ ਉਹ ਸਾਡਾ ਓਪੋਜੀਸ਼ਨ ਦਾ ਟਾਈਮ ਹੈ, ਜਿਹੜੇ ਹੁਣ ਸਾਡੇ ਪਿੱਛੇ ਲੋਕਾਂ ਦੀਆਂ ਗਾਲਾਂ ਵੀ ਸੁਣ ਰਹੇ ਹੈ, ਪੁਲਿਸ ਦੀ ਤਸ਼ੱਦਦ ਵੀ ਸੁਣ ਰਹੇ ਹੈ, ਦੇ ਲੈ ਰਹੇ ਹੈ ਔਰ ਆਪਣੀ ਪਾਰਟੀ ਨੂੰ ਮੁੜ ਤੇ
ਖੜੀ ਕਰਨ ਵਾਸਤੇ।
ਖੜੀ ਕਰਨ ਵਾਸਤੇ ਜ਼ੋਰ ਲਾ ਰਹੇ ਹੈ, ਉਹ ਵਿਚਾਰੇ ਫਿਰ ਪਿੱਛੇ ਚਲੇ ਜਾਂਦੇ।
ਜੀ
ਅਸੀਂ ਉਹਨਾਂ ਨੂੰ ਅੱਗੇ ਰੱਖਣ ਵਾਸਤੇ ਇਹੋ ਜਿਹੇ ਲੀਡਰਾਂ ਨੂੰ, ਪਹਿਲੀ ਗੱਲ ਤਾਂ ਅਸੀਂ ਆਪਣੀ ਪਾਰਟੀ 'ਚ ਨਹੀਂ ਆਉਣ ਦੇਣਾ, ਬਟ ਜੇ ਕਈ ਵਾਰੀ ਇਦਾਂ ਹੁੰਦਾ ਵੀ ਬੜੇ ਲੀਡਰਾਂ ਦਾ ਸਾਨੂੰ ਪ੍ਰੈਸ਼ਰ ਪੈਂਦਾ ਹੈ ਵੀ ਨਹੀਂ ਜੀ, ਪੁਰਾਣੇ ਹੈ ਜੀ, ਇਹਨਾਂ ਨੂੰ ਲੈਣਾ ਜ਼ਰੂਰੀ ਹੈ, ਇਹਨਾਂ ਕਰਕੇ ਐ ਹੈ, ਉਹ ਹੈ, ਤਾਂ ਅਸੀਂ ਉਹਨਾਂ ਦਾ ਆਹੀ ਮੈਮੋਰੈਂਡਮ ਤਿਆਰ ਕਰ ਰਹੇ ਹਾਂ। ਜੇ ਉਹ ਆਉਣਗੇ ਵੀ, ਪਹਿਲੀ ਗੱਲ ਤਾਂ ਆਉਣੇ ਨਹੀਂ, ਜੇ ਆਉਣਗੇ ਤਾਂ ਪ੍ਰਾਇਮਰੀ ਮੈਂਬਰਸ਼ਿਪ ਤੱਕ ਹੀ ਸੀਮਿਤ ਹੈ। ਉਹਨਾਂ ਨੂੰ ਕੋਈ ਅਹੁਦਾ ਨਹੀਂ, ਕੋਈ ਇਲੈਕਸ਼ਨ ਨਹੀਂ ਔਰ ਕੋਈ ਵੀ ਸਟੇਜ ਸ਼ੇਅਰ ਨਹੀਂ ਕਰਨ ਦਿੱਤੀ ਜਾਊ, ਕਿਉਂਕਿ ਹੁਣ ਐਮਐਲਏ ਇਲੈਕਸ਼ਨ ਆ ਜਾਣਾ ਨੈਕਸਟ ਈਅਰ ਤੇ ਕਈ ਲੀਡਰ ਇਹੋ ਜਿਹੇ ਹੈ ਜਿਹੜੇ ਹੁਣ ਕਾਂਗਰਸ ਵੱਲ ਨੂੰ ਦੇਖ ਰਹੇ, ਕਿਉਂਕਿ ਆਉਣ ਵਾਲਾ ਟਾਈਮ ਕਾਂਗਰਸ ਦਾ।
ਹੂੰ
ਹਰ ਦੀ ਜ਼ਬਾਨ ਦੇ ਵਿੱਚ ਇਹੀ ਹੈ ਕਿ ਇਹ ਸਰਕਾਰ ਨੇ ਸਾਢੇ ਤਿੰਨ ਸਾਲ ਕੁਝ ਨਹੀਂ ਕਰਿਆ।
ਹੂੰ
ਚਾਹੇ ਹੁਣ ਉਹਨਾਂ ਦੇ ਸਾਰੇ ਐਮਐਲਏ ਨੀਂਹ ਪੱਥਰ ਰੱਖ ਰਹੇ ਤਾਂ ਮੇਬੀ ਸ਼ਾਇਦ ਫਸਟ ਟਾਈਮ ਹੈ ਵੀ ਬਾਥਰੂਮਾਂ ਦਾ ਨੀਂਹ ਪੱਥਰ ਰੱਖ ਹੋ ਰਿਹਾ। ਔਰ ਕਈ ਐਮਐਲਏ ਇਦਾਂ ਕਹਿ ਰਹੇ ਵੀ ਜੇ ਕਿਸੇ ਨਾਲੀ ਗਲੀ ਦੇ ਵਿੱਚ ਨਾਲੀ ਬਣ ਰਹੀ ਹੈ, ਪਾਈਪ ਪੈ ਰਹੀ ਹੈ, ਉਹਦਾ ਵੀ ਨੀਂਹ ਪੱਥਰ ਰੱਖਿਆ ਜਾਵੇ।
ਨੀਂਹ ਪੱਥਰ ਰੱਖਣ ਦਾ ਜਿਹੜਾ ਪ੍ਰੋਜੈਕਟ ਹੈ ਉਹ ਮੇਬੀ ਸ਼ਾਇਦ ਇਹਨਾਂ 'ਚ ਜ਼ਿਆਦਾ ਹੈ। ਜੇ ਪਾਈਪ ਦਸ ਹਜ਼ਾਰ ਦੀ ਪੈ ਰਹੀ ਹੈ ਤਾਂ ਪੰਦਰਾਂ ਹਜ਼ਾਰ ਦਾ ਨੀਂਹ ਪੱਥਰ ਬਣਦਾ।
ਹੂੰ।
ਲਿਖਾਇਆ ਜਾਂਦਾ ਇੱਕ ਲੱਖ ਰੁਪਏ ਦਾ ਪ੍ਰੋਜੈਕਟ ਹੈ, ਕੋਈ ਕਹਿੰਦਾ ਕਰੋੜਾਂ ਦਾ ਹੈ, ਕੋਈ ਕਹਿੰਦਾ ਦੋ ਕਰੋੜ ਦਾ, ਕੋਈ ਕਹਿੰਦਾ ਪੰਜ ਕਰੋੜ ਦਾ। ਹੁਣ ਸਾਡੇ ਪੰਜ ਕਰੋੜ ਦੇ ਮੇਬੀ ਸ਼ਾਇਦ ਟੈਂਡਰ ਲੱਗੇ ਹੈ। ਮੈਨੂੰ ਲੱਗਦਾ ਵੀ ਸਾਡਾ ਛੋਟਾ ਜਿਹਾ ਸ਼ਹਿਰ ਹੈ, ਪੰਜ ਕਰੋੜ ਦਾ ਤਾਂ ਲੱਗਦਾ ਐਡਾ ਕੋਈ ਸਾਡਾ ਪ੍ਰੋਜੈਕਟ ਹਾਲੇ ਤੱਕ ਆਇਆ ਨਹੀਂ। ਔਰ ਕਾਂਗਰਸੀ ਹੋਣ ਦੇ ਨਾਤੇ ਸਾਨੂੰ ਇੰਨਾ ਕੁ ਪਤਾ, ਕਿਉਂਕਿ ਮਿਊਨਿਸਪੈਲਿਟੀ ਕਾਂਗਰਸ ਦੀ ਹੈ, ਹਾਲੇ ਤੱਕ ਸਾਡੀ ਸਰ ਮਿਊਨਿਸਪੈਲਿਟੀ ਦੇ ਵਿੱਚ ਪੰਜਾਬ ਸਰਕਾਰ ਵੱਲ ਤੇ ਨਵੇਂ ਇੱਕ ਪੈਸੇ ਦਾ ਵੀ ਕੋਈ ਗ੍ਰਾਂਟ ਨਹੀਂ ਆਈ। ਅਸੀਂ ਮੈਂ ਵੀ ਸ਼ਾਇਦ ਸੱਠ ਸੱਠ ਸੱਤਰ ਸਾਲ ਤੋਂ ਇਸ ਸ਼ਹਿਰ ਦੀ ਰਾਜਨੀਤੀ ਦੇ ਵਿੱਚ ਸਾਡੀ ਫੈਮਿਲੀ ਹੈਗੀ ਹੈ। ਸਤਾਨਵੇਂ ਦੇ ਵਿੱਚ ਸਾਨੂੰ ਚੰਗੀ ਤਰ੍ਹਾਂ ਯਾਦ ਹੈ, ਮਿਊਨਿਸਪੈਲਿਟੀ ਕਾਂਗਰਸ ਦੀ ਸੀਗੀ ਔਰ ਸਰਕਾਰ ਅਕਾਲੀ ਦਲ ਦੀ। ਸਾਨੂੰ ਉਸ ਟਾਈਮ ਵੀ ਇੰਨਾ ਤੰਗ ਨਹੀਂ ਕਰਿਆ ਗਿਆ ਜਿਸ ਟਾਈਮ, ਯਾਨੀ ਕਿ ਇੱਕ ਬੱਚੇ ਜਿੱਦਾਂ ਹੁੰਦਾ ਨਾ ਬੱਚੇ ਟੌਫੀਆਂ ਪਿੱਛੇ ਲੜਦੇ ਆ, ਤਾਂ ਪੰਜਾਬ ਸਰਕਾਰ ਹੁਣ ਸਾਡੇ ਨਾਲ ਇੱਦਾਂ ਲੜ ਰਹੀ। ਸਿਰਫ ਇੱਕ ਨੀਂਹ ਪੱਥਰ ਰੱਖਣ ਵਾਸਤੇ ਜੀ ਸਰਕਾਰ ਬੁਲਾ ਲਓ ਜੀ, ਨਾਲੀਆਂ ਦਾ ਉਦਘਾਟਨ ਕਰ ਲਓ ਜੀ। ਔਰ ਸ਼ਰਮ ਦੀ ਗੱਲ ਹੈ ਵੀ ਸਾਡੇ ਐਮਐਲਏ ਹੁਣ ਨਾਲੀਆਂ ਦਾ ਉਦਘਾਟਨ ਕਰਨਗੇ, ਇਹ ਤੇ ਗਿਰੀ ਹੋਈ ਗੱਲ ਕੋਈ ਨਹੀਂ ਹੋਈ।
ਇੱਕ ਗੱਲ ਇਹ ਵੀ ਹੈ ਜੀ, ਜਦੋਂ ਤੋਂ ਅਹ, ਇਨਸਾਨ ਦੇ ਵਿੱਚ ਰਾਜਨੀਤੀ ਦਾ ਸੰਕਲਪ ਪੈਦਾ ਹੋਇਆ ਏ, ਰਾਜ ਭੋਗਣ ਦਾ ਸੰਕਲਪ ਪੈਦਾ ਹੋਇਆ, ਇਹ ਗੱਲਾਂ ਤਾਂ ਉਦੋਂ ਤੋਂ ਚੱਲ ਰਹੀਆਂ ਨੇ। ਇੱਕ ਦੂਜੇ ਦਲ ਬਦਲਣੇ ਦੀ ਗੱਲਬਾਤ ਹੈ, ਉਹ ਸ਼ੁਰੂ ਤੋਂ ਹੀ ਚੱਲ ਰਹੀ ਹੈ।
ਜੀ।
ਪਰ ਲੇਕਿਨ ਸਾਨੂੰ ਐ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਪਾਰਟੀਆਂ ਦਾ ਆਪਣਾ ਕਲੇਸ਼ ਹੈ, ਜਿਹੜਾ ਅਹ, ਅਹੁਦਿਆਂ ਨੂੰ ਲੈ ਕੇ, ਗ੍ਰਾਂਟਾਂ ਨੂੰ ਲੈ ਕੇ, ਮਨ ਮੁਟਾਵ ਨੂੰ ਲੈ ਕੇ, ਸ਼ਹਿਰਾਂ ਦੇ ਵਿੱਚ ਇੱਕੋ ਤਰ੍ਹਾਂ ਦੇ ਲੀਡਰ, ਇੱਕੋ ਰੁਤਬੇ ਪਾਉਣੇ ਵਾਲੇ, ਉਹ ਆਪਸ ਵਿੱਚ ਲੜ ਪੈਂਦੇ ਹੈ, ਫਿਰ ਬੰਦਾ ਰੁਝਾਨ ਕਰਦਾ ਦੂਸਰੀਆਂ ਪਾਰਟੀਆਂ ਦਾ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਵੀ ਸਾਨੂੰ ਅਹੁਦੇ ਨਹੀਂ ਮਿਲਣੇ ਜਾਂ ਮੇਰੇ ਤੋਂ ਵੱਧ ਕਿਸੇ ਦੀ ਪੁੱਛਗਿੱਛ ਹੋ ਰਹੀ ਹੈ। ਇਹ ਜਿਹੜਾ ਮਨ ਦੇ ਵਿੱਚ ਆ ਜਾਂਦਾ, ਉਦੋਂ ਨਹੀਂ ਲੱਗਦਾ ਕਿ ਉਹ ਫਿਰ ਰੁਖ ਕਰ ਲੈਂਦੇ ਹੋਰ ਪਾਰਟੀਆਂ ਦਾ?
ਸਰ, ਅਸੀਂ ਪੋਲਿਟਿਕਸ 'ਚ ਆਉਂਦੇ ਕਾਹਦੇ ਵਾਸਤੇ? ਹਰੇਕ ਲੀਡਰ, ਚਾਹੇ ਮੈਂ ਵੀ ਹਾਂ, ਸਟੇਜ ਦੇ ਉੱਪਰ ਐਂ ਕਹਿਣਾ ਮੈਂ ਸਮਾਜ ਸੇਵਾ ਕਰਨਾ, ਇਹ ਨਿੱਜੀ ਸਵਾਰਥ। ਸਵਾਰਥ ਦਾ ਮੀਨਸ ਕਿਆ ਹੁੰਦਾ ਵੀ ਸਾਡੀ ਪੁੱਛ ਨਹੀਂ ਪੈ ਰਹੀ। ਜੇ ਅੱਜ ਤੁਸੀਂ ਮੇਰੇ ਕੋਲ ਹੈ ਭਾਈਚਾਰੇ ਕਰਕੇ ਹੈ, ਜੇ ਕੱਲ ਤੁਸੀਂ ਦੂਜੇ ਕੋਲ ਚਲੇ ਜਾਓਗੇ ਮੈਨੂੰ ਏਦਾਂ ਲੱਗੂਗਾ ਯਾਰ ਵੀਰ ਮੇਰੇ ਨਾਲ ਧੋਖਾ ਕਰ ਗਿਆ। ਜੇ ਮੇਰਾ ਤੁਹਾਡੇ ਨਾਲ ਦਿਲੀ ਪਿਆਰ ਹੈ, ਜੇ ਮੈਂ ਕਿਸੇ ਪਾਰਟੀ ਨਾਲ ਖੜਾ ਹਾਂ, ਸਾਡੀ ਫੈਮਿਲੀ ਸੱਤਰ ਅੱਸੀ ਸਾਲ ਤੇ ਕਾਂਗਰਸੀ ਹੈ। ਸਾਨੂੰ ਉੱਨੀ ਸੌ ਬਾਨਵੇਂ ਦੇ ਵਿੱਚ ਟਿਕਟ ਦਿੱਤਾ ਹੋਇਆ ਵਾਪਸ ਲਿਆ ਗਿਆ, ਪਰ ਸਾਡੀ ਫੈਮਿਲੀ ਅੱਜ ਵੀ ਉੱਥੇ ਖੜੀ ਹੈ, ਪਹਿਲਾਂ ਵੀ ਉੱਥੇ ਖੜੀ ਸੀਗੀ। ਸਾਨੂੰ ਕੋਈ ਵੀ ਮਨ ਮੁਟਾਵ ਨਹੀਂ ਦਾ, ਮਨ ਮੁਟਾਵ ਫੈਮਿਲੀ ਦੇ ਵਿੱਚ। ਜੇ ਅਸੀਂ ਕਹੂੰਗੇ ਵੀ ਸਰਕਾਰ ਨਹੀਂ ਪੁੱਛਦੀ ਜਾਂ ਬੜਾ ਲੀਡਰ ਨਹੀਂ ਪੁੱਛਦਾ, ਉਹਦੇ ਵਿੱਚ ਸਾਨੂੰ ਆਪਣੀ ਕਾਬਲੀਅਤ ਪੈਦਾ ਕਰਨੀ ਪੈਂਦੀ ਹੈ। ਕਿਉਂਕਿ ਜੇ ਅੱਜ ਇੱਧਰ, ਕੱਲ੍ਹ ਨੂੰ ਉੱਧਰ, ਪਰਸੋਂ ਉੱਧਰ, ਕਿਸੇ ਪਾਸੇ ਵੀ ਤੁਹਾਡਾ ਰੁਤਬਾ ਨਹੀਂ ਬਣਨਾ।
ਲੀਡਰਾਂ ਦਾ ਇੱਕ ਹੋਰ ਮਤਲਬ ਕਹਿਣਾ ਹੈ ਕਿ ਵੀ ਜਦੋਂ ਕੋਈ ਪਾਰਟੀ ਪਾਵਰ ਦੇ ਵਿੱਚ ਆਉਂਦੀ, ਜਦੋਂ ਪਾਲਿਸੀਆਂ ਬਣਾਉਂਦੀ ਹੈ, ਤਾਂ ਕਈ ਵਾਰੀ ਲੀਡਰਾਂ ਦੀਆਂ ਪਾਲਿਸੀਜ਼ ਨੂੰ ਲੈ ਕੇ ਵੀ ਤਕਰਾਰ ਹੋ ਜਾਂਦੀ ਹੈ, ਜਿਹੜਾ ਅੱਗੇ ਨੂੰ ਲੀਡਰਾਂ ਨੂੰ ਪਾਰਟੀ ਚੋਂ ਬਾਹਰ ਜਾਣ ਵਾਸਤੇ ਮਜਬੂਰ ਕਰਦੀ ਹੈ। ਇਹ ਵੀ ਕਿਤੇ ਕਾਰਨ ਲੱਗਦਾ ਤੁਹਾਨੂੰ, ਜਦੋਂ ਪਾਰਟੀ ਪਾਲਿਸੀ ਬਣਾਉਂਦੀ ਹੈ ਉਹ ਕਿਸੇ ਦੇ ਹੱਕ ਵਿੱਚ ਨਹੀਂ ਹੁੰਦੀ?
ਹੋ ਜਾਂਦਾ ਸਰ, ਕਈ ਵਾਰੀ ਹੋ ਜਾਂਦਾ, ਬਟ ਉਹਦੇ 'ਚ ਤੁਸੀਂ ਪਾਰਟੀ ਦੇ ਪਲੇਟਫਾਰਮ ਤੇ ਜਾ ਕੇ ਕੁਝ ਸਮਝਾ ਸਕਦੇ ਆ, ਸਮਝ ਸਕਦੇ ਆ।
ਹੂੰ
ਜੇ ਤੁਸੀਂ ਪਾਰਟੀ ਉਹ ਛੱਡਣੀ ਹੈ, ਫਿਰ ਉਹ ਇੱਕ ਤਰ੍ਹਾਂ ਦਾ ਆਪਣੇ ਆਪ ਨੂੰ ਸੈਲਫਿਸ਼ ਤਰ੍ਹਾਂ ਦੇਖਣਾ ਹੁੰਦਾ, ਕਿਉਂਕਿ ਪਾਲਿਸੀਜ਼ ਹਰ ਹਰ ਪੰਜਾਬੀ ਵਾਸਤੇ ਬਣਨੀ ਹੈ, ਇਕੱਲੇ ਮੇਰੇ ਵਾਸਤੇ ਨਹੀਂ ਬਣਨੀ, ਇਕੱਲੇ ਤੁਹਾਡੇ ਵਾਸਤੇ ਨਹੀਂ ਬਣਨੀ।
ਹੂੰ ਨਹੀਂ, ਦੇਖੋ, ਜਦੋਂ ਸੈਂਟਰ ਦੇ ਵਿੱਚ ਸਾਡੀ ਸਰਕਾਰ ਆਉਂਦੀ ਹੈ, ਹੁਣ ਬੀਜੇਪੀ ਹੈ, ਪਹਿਲਾਂ ਕਾਂਗਰਸ ਸੀਗੀ, ਹੁਣ ਜਿਹੜੀ ਸੈਂਟਰ ਦੇ ਵਿੱਚ ਪਾਲਿਸੀ ਬਣਨੀ ਹੈ ਪੂਰੇ ਦੇਸ਼ ਵਾਸਤੇ ਬਣਨੀ ਹੈ। ਉਹ ਜੇ ਉਹਨੂੰ ਯੂਪੀ ਨੂੰ ਫਾਇਦਾ ਹੋ ਰਿਹਾ, ਬਿਹਾਰ ਨੂੰ ਫਾਇਦਾ ਹੋ ਰਿਹਾ, ਕਈ ਵਾਰੀ ਲੱਗਦਾ ਪੰਜਾਬ ਨੂੰ ਨੁਕਸਾਨ ਹੋ ਜਾਏਗਾ, ਹੈ ਕਿ ਨਹੀਂ? ਫਿਰ ਉਹਦੇ ਕਰਕੇ ਜਿਹੜੇ ਪੰਜਾਬ ਦੇ ਲੀਡਰ ਨੇ ਉਹ ਆਪਣੀਆਂ ਚੀਜ਼ਾਂ ਨੂੰ ਲੈ ਕੇ ਮਨਮੁਟਾਵ ਹੋ ਜਾਂਦੇ ਪਾਰਟੀਆਂ ਦੇ ਨਾਲ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਇੱਕ ਸਾਡੇ ਜਦੋਂ ਆਪਾਂ ਲੀਡਰ ਦੀ ਗੱਲਬਾਤ ਕਰੀਏ, ਰਾਜਨੀਤੀ ਦੀ ਗੱਲਬਾਤ ਕਰੀਏ, ਸੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਤੇ ਜਦੋਂ ਜਦੋਂ ਵੀ ਜਿਹੜੀ ਸਰਕਾਰ ਸੈਂਟਰ ਦੇ ਵਿੱਚ ਬਣੀ ਹੈ ਉਹ ਪੰਜਾਬ ਦੇ ਵਿੱਚ ਨਹੀਂ ਹੁੰਦੀ। ਜਿਹੜੀ ਸੈਂਟਰ ਦੇ ਵਿੱਚ ਸਰਕਾਰ ਬਣਦੀ ਹੈ ਉਹ ਤਕਰੀਬਨ ਸਾਰੇ ਦੇਸ਼ ਵਿੱਚ ਆਪਣਾ ਰਾਜ ਕਰਦੀ ਹੈ, ਪਰ ਪੰਜਾਬ ਦੇ ਵਿੱਚ ਨਹੀਂ ਹੁੰਦੀ। ਜਿਵੇਂ ਅੱਜ ਅੱਜ ਬੀਜੇਪੀ ਦੀ ਸਰਕਾਰ ਹੈ, ਲੇਕਿਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ, ਜਦੋਂ ਪੰਜਾਬ ਦੇ ਵਿੱਚ ਕਾਂਗਰਸ ਆਉਂਦੀ ਹੈ ਤਾਂ ਸੈਂਟਰ ਦੇ ਵਿੱਚ ਬੀਜੇਪੀ ਹੁੰਦੀ ਹੈ। ਮਤਲਬ ਸੇਮ ਨਹੀਂ ਕਦੇ ਵੀ ਹੋਈਆਂ। ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜਦੋਂ ਮਟਾ ਮੁਟਾਵ ਹੁੰਦਾ ਹੈ, ਟਕਰਾਰ ਹੁੰਦਾ ਪਾਲਿਸੀਜ਼ ਦਾ, ਜਿਵੇਂ ਕਿਸਾਨੀ ਅੰਦੋਲਨ ਦੇ ਵਿੱਚ ਹੋਇਆ ਏ, ਜਿਹੜੇ ਕਿਸਾਨੀ ਅੰਦੋਲਨ ਦੇ ਬਿੱਲ ਸੀਗੇ ਉਹ ਪਹਿਲਾਂ ਲਾਗੂ ਹੋ ਚੁੱਕੇ ਨੇ ਯੂਪੀ ਬਿਹਾਰ ਦੇ ਵਿੱਚ, ਲੇਕਿਨ ਜਦੋਂ ਲਾਗੂ ਕਰਨ ਦੀ ਗੱਲਬਾਤ ਆਈ ਪੰਜਾਬ ਦੇ ਵਿੱਚ ਤਾਂ ਫਿਰ ਉੱਥੇ ਝਗੜਾ ਹੋ ਗਿਆ।
ਜੀ।
ਇਹ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਲੀਡਰ ਬੈਠੇ ਨੇ ਤਾਂ ਉਹ ਕਿਸ ਆਲੇ ਪਾਸੇ ਆਪਣੀ ਪਾਰਟੀ ਬਾਰੇ ਸੋਚਣ ਕਿ ਆਪਣੇ ਖਿੱਤੇ ਬਾਰੇ ਸੋਚੀਏ, ਪੰਜਾਬ ਬਾਰੇ ਸੋਚੀਏ, ਆਪਣੇ ਸ਼ਹਿਰ ਬਾਰੇ ਸੋਚੀਏ, ਆਪਣੇ ਲੋਕਾਂ ਬਾਰੇ ਸੋਚੀਏ। ਜਦੋਂ ਬੰਦੇ ਨੂੰ ਮਤਲਬ ਦੁਬਿਧਾ ਪੈਂਦੀ ਹੈ ਫਿਰ ਬੰਦਾ ਕੋਈ ਨਾ ਕੋਈ ਹੱਥ ਫੜਦਾ, ਉਹਨੂੰ ਲੱਗਦਾ ਨਹੀਂ ਵੀ ਇਸ ਤਰ੍ਹਾਂ ਹੁੰਦਾ ਏ?
ਹੁੰਦਾ ਸਰ, ਬਟ ਇਹ ਜਿਹੜੇ ਕਿਸਾਨੀ ਅੰਦੋਲਨ ਸੀਗਾ, ਇਹਦਾ ਮੈਮੋਰੰਡਮ ਕੁਝ ਹੋਰ ਸੀਗਾ, ਉਹ ਪੂਰੇ ਦੇਸ਼ ਵਿੱਚ ਲਾਗੂ ਕਰਨਾ, ਔਰ ਪੂਰੇ ਦੇਸ਼ ਨੇ ਹੀ ਇਸ ਬਿੱਲ ਦਾ ਵਿਰੋਧ ਕਰਿਆ।
ਹਾਂਜੀ। ਹੂੰ ਜੀ ਬਿਲਕੁਲ ਜੀ ਜੀ ਕੁਛ ਕੁ ਸਟੇਟਾਂ ਵਿੱਚ ਆਲਰੇਡੀ ਹੈਗਾ ਦਸ ਦਸ ਸਾਲ।
ਆਲਰੇਡੀ ਹੈਗਾ, ਦਸ ਦਸ ਸਾਲ ਹੋ ਗਏ, ਲੇਕਿਨ ਉਹਨਾਂ ਦਾ ਹੱਲ ਕੁਝ ਨਹੀਂ ਨਿਕਲਿਆ।
ਜੀ।
ਜੇ ਹੱਲ ਨਿਕਲਦਾ ਹੁੰਦਾ ਤਾਂ ਐਡਾ ਬੜਾ ਅੰਦੋਲਨ ਨਹੀਂ ਖੜਾ ਹੋਣਾ ਸੀਗਾ।
ਹੂੰ
ਚਾਹੇ ਉਹ ਯੂਪੀ ਹੈ, ਬਿਹਾਰ ਹੈ, ਤਾਮਿਲਨਾਡੂ 'ਚ ਹਲੇ ਵੀ ਚੱਲ ਰਿਹਾ, ਤੇਲੰਗਾਨਾ 'ਚ ਚੱਲ ਰਿਹਾ ਹਲੇ ਵੀ ਉਹ।
ਜੀ ਜੀ ਹੂੰ ਪਾਣੀਆਂ ਦੇ ਮੁੱਦੇ ਹੈ, ਐਮਐਸਪੀ ਦੇ ਮੁੱਦੇ ਨੇ, ਬੇਰੁਜ਼ਗਾਰੀ ਦੇ ਮੁੱਦੇ ਨੇ, ਹੋਰ ਬਹੁਤ ਸਾਰੇ ਮੁੱਦੇ ਨੇ ਪੰਜਾਬ ਦੇ, ਭਾਵੇਂ ਉਹ ਅਦਰ ਸਟੇਟਾਂ ਦੇ ਵਿੱਚ ਹੈ। ਹਾਲਾਂਕਿ ਜਿਹੜਾ ਪੰਜਾਬ ਹੈ, ਪੰਜਾਬ ਦੀ ਇਕਨੋਮੀ ਲੈਵਲ ਉਹ ਬਹੁਤ ਉੱਚਾ ਹੈ ਹੋਰ ਦੇਸ਼ ਸਟੇਟਾਂ ਨਾਲੋਂ, ਪਰ ਫਿਰ ਵੀ ਜਿਹੜਾ ਮਨ ਮੁਟਾਵ ਤੁਹਾਨੂੰ ਲੱਗਦਾ ਨਹੀਂ ਕਿ ਵੀ ਪਾਰਟੀਆਂ ਦੇ ਵਿੱਚ ਹੋ ਕੇ ਹੋ ਕੇ ਫਿਰ ਬੰਦਾ ਲੀਡਰ ਜਿਹੜਾ ਅਦਰ ਪਾਰਟੀਆਂ ਦਾ ਰੁਖ ਕਰਦਾ ਏ?
ਜੀ। ਨਹੀਂ ਸਰ, ਇੱਦਾਂ ਬਹੁਤ ਘੱਟ ਚੱਲਦਾ, ਕਿਉਂਕਿ ਪਲੇਟਫਾਰਮ ਜਦ ਬਣਦਾ ਹੈ ਨਾ ਕੋਈ ਕਿਸੇ ਚੀਜ਼ ਦੇ ਪਾਲਿਸੀ ਦਾ ਮੁਖਾਲਫਤ ਕਰਨ ਵਾਸਤੇ, ਸਪੋਜ਼ ਕਰੋ ਅਸੀਂ ਕਾਂਗਰਸੀ ਹਾਂ, ਹੁਣ ਬੀਜੇਪੀ ਦੀ ਸੈਂਟਰ ਸਰਕਾਰ ਹੈ, ਅਸੀਂ ਕਿਸੇ ਬਿੱਲ ਦਾ ਵਿਰੋਧ ਕਰਨਾ ਹੈ,
ਜੀ। ਹੂੰ ਹੂੰ ਹੂੰ
ਤਾਂ ਪਹਿਲਾਂ ਉਹ ਪਲੇਟਫਾਰਮ ਤਿਆਰ ਕਰਿਆ ਜਾਂਦਾ ਸਾਰੇ ਸੀਨੀਅਰ ਲੀਡਰ ਨੂੰ ਔਰ ਵਰਕਰ ਲੈਵਲ ਦੇ ਵਿੱਚ ਮਨ ਮੁਟਾਵ ਕਰਨੇ ਵਾਸਤੇ।
ਜੀ।
ਜਿਹੜੇ ਕੁਝ, ਮੈਂ ਬਾਰ-ਬਾਰ ਉਹੀ ਕਹਿ ਰਿਹਾ, ਕੁਝ ਕੁ ਪਰਸੈਂਟ ਹੁੰਦੇ ਆ, ਮਾਈਨਸ ਪੰਜ ਪਰਸੈਂਟ, ਜਿਹੜੇ ਸਿਰਫ ਐਂ ਸੋਚਦੇ ਆ ਵੀ ਜੇ ਆਹ ਅਸੀਂ ਕਰਤੇ ਆ, ਸ਼ਾਇਦ ਜਿਹੜੇ ਚਾਰ ਪੰਜ ਵੋਟਰ ਸਾਡੇ ਹੋਰ ਹੈ ਉਹ ਸਾਡੇ ਖਿਲਾਫ ਹੋ ਜਾਣਗੇ।
ਹੂੰ
ਜਦ ਪਾਲਿਸੀ ਤੁਸੀਂ ਹੱਕ 'ਚ ਜਾਣਾ ਜਾਂ ਖਿਲਾਫ ਜਾਣਾ, ਉਹਨਾਂ ਦੇ ਦੋਹੇ ਹੁੰਦੇ ਆ, ਅਲਟਰਨੇਟਿਵ ਕੋਈ ਨਹੀਂ ਹੁੰਦਾ ਉਹਦਾ। ਉਹਦਾ ਸਿਰਫ ਐਦਾ ਹੁੰਦਾ ਇਹ ਕਿਸੇ ਨੂੰ ਫਾਇਦਾ, ਕਿਸੇ ਨੂੰ ਨੁਕਸਾਨ।
ਹੂੰ
ਕਈ ਬੰਦੇ ਐ ਸੋਚਦੇ ਆ ਵੀ ਮੈਂ ਸਿਰਫ ਫਾਇਦੇ ਕੰਨੀ ਨੂੰ ਜਾਣਾ, ਉਹੀ ਬੰਦਾ ਪਾਰਟੀ ਛੱਡੂਗਾ, ਅਦਰਵਾਈਜ਼ ਕੋਈ ਨਹੀਂ ਛੱਡੂਗਾ।
ਹੂੰ ਹੂੰ।
ਚਾਹੇ ਉਹ ਸੈਂਟਰ ਹੈ, ਚਾਹੇ ਸਰਕਾਰ ਸਾਡਾ ਪੰਜਾਬ ਹੈ, ਚਾਹੇ ਸਾਡਾ ਹੀ ਸ਼ਹਿਰ ਹੈ, ਜਿਹੜੇ ਬੰਦੇ ਨੇ ਸਿਰਫ ਆਪਣਾ ਮਫਾਦ ਦੇਖਣਾ ਹੈ ਵੀ ਮੈਨੂੰ ਕੁਰਸੀ ਮਿਲਣੀ ਚਾਹੀਦੀ, ਉਹੀ ਬਿੱਲ ਦੇ ਅਗੇਂਸਟ ਜਾਊਗਾ, ਉਹੀ ਸਰਕਾਰ ਦੇ ਅਗੇਂਸਟ ਜਾਊਗਾ, ਉਹੀ ਬੰਦਾ ਆਪਣੀ ਪਾਰਟੀ ਛੱਡ ਕੇ ਦੂਜੀ ਪਾਰਟੀ।
ਅ, ਜਿਵੇਂ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਜਿਹੜੀ ਗੱਲ ਚੱਲ ਰਹੀ ਸੀ ਪਾਣੀਆਂ ਦੇ ਮੁੱਦੇ ਤੇ ਪੰਜਾਬ ਦੀ, ਤੇ ਇੱਕ ਪਾਸੇ ਤੁਹਾਨੂੰ ਪਤਾ ਬੀਬੀਐਮਬੀ ਜਿਹੜੀ ਕਮੇਟੀ ਬਣੀ ਹੋਈ ਹੈ ਪਾਣੀਆਂ ਨੂੰ ਲੈ ਕੇ, ਤੇ ਉਹ ਸਾਰੀ ਇੱਕ ਪਾਸੇ ਹੋ ਗਈ।
ਜੀ ਜੀ
ਹਾਲਾਂਕਿ ਪ੍ਰੈਸ਼ਰ ਪਾਇਆ ਗਿਆ ਵੀ ਪਾਣੀ ਦੋ ਹਰਿਆਣੇ ਵਾ ਹਰਿਆਣੇ ਤੇ ਰਾਜਸਥਾਨ ਨੂੰ, ਪਰ ਲੇਕਿਨ ਪੰਜਾਬ ਦੀ ਪੂਰੀ ਲੀਡਰਸ਼ਿਪ, ਭਾਵੇਂ ਉਹ ਬੀਜੇਪੀ ਹੈ, ਕਾਂਗਰਸ, ਉਹ ਇਕੱਠੇ ਹੋ ਗਏ।
ਜੀ।
ਤੇ ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਵੀ ਉਹ ਆਪਣੀ ਉਸ ਸਰਕਾਰ ਦੇ ਖਿਲਾਫ ਹੋ ਗਏ ਬੀਜੇਪੀ ਦੇ, ਜੇ ਕਾਂਗਰਸ ਨੂੰ ਫਿਰ ਵੀ ਹੁੰਦੇ?
ਨਹੀਂ, ਆਪਣੀ ਸਟੇਟ ਵਾਸਤੇ ਇਕੱਠੇ ਹੋਏ ਆ, ਸਾਡੀ ਪਬਲਿਕ ਵਾਸਤੇ ਇਕੱਠੇ ਹੋਏ
ਹਾਂਜੀ, ਮੈਂ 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 ਪਹਿਲੀ ਉਹੀ ਗੱਲ ਕਰ ਚੁੱਕਿਆ ਨਾ ਵੀ ਆਪ ਦੇਖੋ, ਮੈਂ ਖਿੱਤੇ ਦੀ ਗੱਲ ਕਰਦਾ ਕਿ ਜਿਹੜਾ ਖਿੱਤਾ ਹੈ ਸਾਡਾ, ਤੇ ਹੁਣ ਕਿੱਥਾ ਖਿੱਤਾ ਇੰਪੋਰਟੈਂਟ ਹੈ ਕਿ ਪਾਰਟੀ ਇੰਪੋਰਟੈਂਟ ਹੈ?
ਜੀ। ਨਹੀਂ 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 ਸਰ, ਹਰ ਚੀਜ਼ ਦਾ ਮੈਂ ਵੀ ਉਹੀ ਕਹਿ ਰਿਹਾ, ਹਰ ਚੀਜ਼ ਦਾ ਚੰਗਾ ਵੀ ਹੈ, ਮਾੜਾ ਵੀ ਹੈ।
ਹੂੰ
ਸਾਨੂੰ ਪਹਿਲਾਂ ਆਪਣਾ ਸਟੇਟ ਵੀ ਦੇਖਣਾ, ਉਹਦੇ ਲੋਕ ਵੀ ਦੇਖਣੇ।
ਹੂੰ
ਜਿਹੜਾ ਬਿੱਲ ਸਾਡੇ ਖਿਲਾਫ ਹੈ, ਉਹ ਚਾਹੇ ਕਾਂਗਰਸੀ, ਅਕਾਲੀ ਹੈ, ਬੀਜੇਪੀ ਵਾਲਾ, ਚਾਹੇ ਆਪ ਵਾਲਾ, ਉਹਨੂੰ ਬੋਲਣਾ ਜ਼ਰੂਰੀ।
ਹੂੰ ਹੂੰ ਜੀ ਜੀ।
ਪਰ ਕਈ ਲੋਕ, ਮੈਂ ਬਾਰ-ਬਾਰ ਕਹਿ ਰਿਹਾ, ਕਈ ਲੋਕ ਸਿਰਫ ਇੰਨਾ ਕੁ ਪਬਲਿਕ ਤੇ ਡਰਦੇ ਆ ਔਰ ਸਰਕਾਰਾਂ ਦੇ ਡਰਦੇ ਆ, ਉਹ ਹੱਕ 'ਚ ਹੀ ਜਾਣਾ ਪਸੰਦ ਕਰਦੇ ਆ, ਚਾਹੇ ਉਹ ਫਾਇਦੇ 'ਚ ਹੈ ਚਾਹੇ
ਨਹੀਂ ਨਹੀਂ, ਗਲਤ ਮਸਲਾ ਤਾਂ ਸਾਡਾ ਇਹੀ ਹੈ ਨਾ, ਜਿਹੜਾ ਮੇਨ ਗੱਲਬਾਤ ਸਾਡੀ ਇਹ ਕਿ ਲੀਡਰ ਕਿਉਂ ਜਾ ਰਿਹਾ ਹੈ, ਅਦਰ ਪਾਰਟੀ 'ਚ ਕਿਉਂ ਜਾ ਰਿਹਾ। ਇੱਕ ਤਾਂ ਹੋ ਗਿਆ ਵੀ ਕਿ ਉਹਦੇ ਵਿਚਾਰ ਨਹੀਂ ਰਲੇ, ਦੂਸਰਾ ਆਪਣੇ ਖਿੱਤੇ ਵਾਸਤੇ ਨਹੀਂ ਰਲਿਆ, ਤੀਸਰੀ ਗੱਲ ਹੁੰਦੀ ਕਿ ਘਪਲੇ ਹੀ ਇੰਨੇ ਕਰ ਲਏ ਕਿ ਉਹ
ਜੀ। ਉਹਦੇ ਬਾਰੇ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ।
ਨਹੀਂ ਘਪਲੇ ਹੈ ਨਾ, ਘਪਲੇ, ਹਾਂ ਘਪਲੇ ਹੀ ਇੰਨੇ।
ਐਦਾਂ ਐਦਾਂ ਹੈਗੇ ਆ ਲੀਡਰ, ਕਾਫੀ ਹੈ, ਕਾਫੀ ਲੀਡਰ ਹੈ, ਆਪਾਂ ਪਰ ਸਮਝ ਨਹੀਂ ਆਉਂਦੀ ਤੁਸੀਂ ਕਈ ਲੋਕ ਘਪਲੇ ਕਰ ਦਿੰਦੇ ਆ।
ਹਾਂਜੀ
ਔਰ ਸੈਂਟਰ ਸਰਕਾਰ ਦੇ ਵਿੱਚ ਸਾਡੇ ਕਈ ਲੀਡਰ ਦੇ ਜਿਹੜੇ ਕਰਪਸ਼ਨ ਦੇ ਚਾਰजेस ਲੱਗੇ, ਬੀਜੇਪੀ ਜੁਆਇਨ ਕਰ ਗਏ, ਉਸ ਤੋਂ ਬਾਅਦ ਖਤਮ ਹੋ ਗਏ, ਉਹ ਦੁਬਾਰਾ ਤੇ ਫਿਰ ਆਪਣੀ ਪਾਰਟੀ।
ਹਾਂ ਜੀ ਜੀ ਹਾਂਜੀ ਜੀ ਹਾਂਜੀ
ਹੁਣ ਮੈਂ ਨਾਮ ਨਹੀਂ ਲੈ ਸਕਦਾ, ਬਟ ਇਦਾਂ ਹੁੰਦਾ ਹੈ।
ਜੀ ਜੀ
ਉਹ ਮੈਂ ਫੇਰ ਕਹਿ ਰਿਹਾ, ਉਹ ਗਏ ਆ ਤਾਂ ਆਪਣੇ ਮਫਾਦ ਵਾਸਤੇ ਗਏ, ਉਹ ਮਫਾਦ ਪਹਿਲਾਂ ਉਹਨਾਂ ਨੂੰ ਕਈਆਂ ਨੂੰ, ਉਹ ਉਹ ਲੀਡਰ ਬਹੁਤ ਘੱਟ ਹੁੰਦੇ।
ਬਿਲਕੁਲ। ਮਤਲਬ ਮਤਲਬ ਹੂੰ ਮਤਲਬ ਮ- ਮਾਂ ਮਤਰੇਈ ਮਾਂ ਵੀ ਬਣ ਸਕਦੀ ਹੈ,
ਮੈਂ ਜਸ ਹੋ ਜਾਂਦੀ ਹੈ ਉਹ, ਕਿਉਂਕਿ ਕਿਆ ਕਹਿੰਦੇ ਆ ਵੀ
ਜਿਹਨੂੰ ਜਿਹਨੂੰ ਮਾਂ ਕਹਿੰਦੇ ਵੀ ਸਾਡੀ ਪਾਰਟੀ ਸਾਡੀ ਮਾਂ ਹੈ, ਤੇ ਉਹ ਮਤਰੇਈ ਵੀ ਬਣ ਸਕਦੀ ਹੈ।
ਮਤਰੇਈ ਬਣ ਜਾਂਦੀ ਹੈ ਵੀ ਆਪਣਾ ਬਚਾਅ ਕਰਨਾ ਦਾ ਪਹਿਲਾ ਪਹਿਲਾ ਹੱਕ ਹੁੰਦਾ ਸਭ ਦਾ। ਔਰ ਸਾਰੇ ਲੀਡਰਾਂ ਨੂੰ ਇੰਨੀ ਕੀ ਬੇਨਤੀ ਹੈ ਕਿ ਪਲੀਜ਼ ਕਪੜੇ ਕਪੜੇ ਛੱਡੋ ਹੁਣ, ਆਪਾਂ ਇਦਾਂ ਨਹੀਂ ਕਹਿ ਸਕਦੇ ਵੀ ਜਿੰਨਾ ਕੁ ਤੁਹਾਡਾ ਦਾਇਰਾ ਹੈ, ਕਿਉਂਕਿ ਘਪਲੇ ਵੀ ਤਾਂ ਹੀ ਹੁੰਦੇ ਨਾ ਜਦ ਅਸੀਂ ਦਾਇਰਾ ਵਧਾ ਦਿੰਦੇ।
ਵੀ ਉਹਨੇ ਘਪਲੇ ਓਨੇ ਕੁ ਕਰੋ। ਹਾਂਜੀ ਹਾਂਜੀ ਜੀ ਜੀ
ਔਰ ਪਬਲਿਸਿਟੀ ਕਰਨ ਵਾਸਤੇ ਅਸੀਂ ਬਹੁਤ ਕੁਛ ਕਰਦੇ ਹਾਂ, ਆਪਣੇ ਆਪ ਨੂੰ ਥੋੜਾ ਨਿਚੋੜਨਾ ਚਾਹੀਦਾ, ਕਿਉਂਕਿ ਸਾਡੇ ਕੋਲ ਤਾਂ ਲਾਲ ਬਹਾਦਰ ਜਿਹੜੇ ਪੁਰਾਣੇ ਲੀਡਰ ਤੇ ਉਹਨਾਂ ਦੀ ਜ਼ਰੂਰਤਾਂ ਬੜੀਆਂ ਘੱਟ ਸੀਗੀਆਂ। ਸਾਡੇ ਦਾਦਾ ਜੀ ਸੀਗੇ, ਉਹਨਾਂ ਨੇ ਮੈਂ ਕਿਹਾ ਚਾਰ ਪੰਜ ਕੁੜਤੇ ਪਜਾਮੇ ਸਾਰੀ ਜ਼ਿੰਦਗੀ ਕੱਢ ਦਿੱਤੇ।
ਹੂੰ ਬਿਲ ਹੂੰ
ਸਾਡੇ ਤਾਇਆ ਜੀ ਸੀਗੇ, ਉਹਨਾਂ ਨੂੰ ਕੋਈ ਮੈਂ ਕਹਿੰਦਾ ਵੀ ਲੋਕ ਸਕੂਟਰ ਤੇ ਹੀ ਲੈ ਜਾਂਦੇ ਸੀ। ਅਕਾਲੀਆਂ 'ਚ ਜਾਗਰ ਸਿੰਘ ਬਡਾਲੀ ਸੀਗੇ, ਜਿਨ੍ਹਾਂ ਦੀ ਪੈਂਟ ਅੱਜ ਵੀ ਹੈ। ਲੇਕਿਨ ਅੱਜ ਕੱਲ੍ਹ ਦੇ ਲੀਡਰ ਐਮ ਸੀ ਬਾਅਦ ਚ ਬਣਦਾ, ਫਿਰ ਉਹ ਨੂੰ ਪਹਿਲਾਂ ਨਿਕਲ ਜਾਂਦਾ, ਫਿਰ ਉਹਨੂੰ ਲੁਕਾਉਣ ਵਾਸਤੇ ਕਦੇ ਇੱਧਰ ਕਦੇ ਉੱਧਰ ਜਾਣਾ।
ਪਰ ਕਾਂਗਰਸ ਦੇ ਅੰਦਰ ਕਦੇ ਇਸ ਤਰ੍ਹਾਂ ਦਾ ਕੋਈ ਲੀਡਰ ਨਹੀਂ ਦੇਖਿਆ ਗਿਆ ਹੈਗਾ ਜਿਸ ਤਰ੍ਹਾਂ ਦਾ ਸੱਤਿਆਪਾਲ ਮਲਿਕ ਰਿਹਾ ਏ, ਜਿਹਨੇ ਆਪਣੀ ਉਹ ਪਾਰਟੀ ਦਾ ਵਿਰੋਧ ਕਰਿਆ ਜਦੋਂ ਤੱਕ ਜਿਵੇਂ ਹੁਣ ਤਾਂ ਚਲੋ ਚੜ੍ਹਾਈ ਕਰਕੇ ਉਹ ਪਿੱਛੇ ਜੇ, ਤੇ ਉਹ ਜਦੋਂ ਤੱਕ ਜਿਉਂਦੇ ਰਹੇ ਤਾਂ ਆਪਣੀ ਉਹ ਪਾਰਟੀ ਦਾ ਵਿਰੋਧ ਕਰਦੇ ਰਹੇ ਮੁੱਦਿਆਂ ਨੂੰ ਲੈ ਕੇ।
ਜੀ।
ਤਾਂ ਕਾਂਗਰਸ ਦੇ ਵਿੱਚ ਕੋਈ ਐਸਾ ਲੀਡਰ ਨਹੀਂ ਦੇਖਿਆ ਕਿ ਜਦੋਂ ਕਿਸੇ ਸਟੇਟ ਨਾਲ ਧੱਕਾ ਹੋਵੇ ਕਿ ਆਪਣੀ ਉਹ ਪਾਰਟੀ ਨੂੰ ਕਹੇ ਵੀ ਨਹੀਂ ਇਹ ਗਲਤ ਹੋ ਰਿਹਾ।
ਨਹੀਂ ਹੈਗਾ ਸੀ ਜੀ, ਪ੍ਰਤਾਪ ਸਿੰਘ ਕੈਰੋਂ ਕਰਿਆ ਉਹਨੇ, ਮੁਖਾਲਫ ਕਰੀ ਹੈ।
ਜੀ ਜੀ ਮੌਜੂਦਾ ਸਮੇਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਪਾਲਿਸੀਜ਼ ਕੀ ਹੈ ਕਾਂਗਰਸ ਦੀਆਂ?
ਨਹੀਂ, ਮੌਜੂਦਾ ਸਮੇਂ 'ਚ ਹਾਲੇ ਤਾਂ ਕਿਉਂਕਿ ਕਾਂਗਰਸ ਪਾਰਟੀ ਸੈਂਟਰ 'ਚ ਵੀ ਨਹੀਂ ਹੈ, ਸਰਕਾਰ ਪੰਜਾਬ 'ਚ
ਦੇਖੋ ਹੁਣ ਤਕਰੀਬਨ ਡੇਢ ਸਾਲ ਬਾਅਦ ਇਲੈਕਸ਼ਨ ਹੋਣੇ ਆ, ਤਾਂ ਏਜੰਡਾ ਤਾਂ ਪਹਿਲਾਂ ਤਿਆਰ ਹੋ ਜਾਂਦਾ ਹੁੰਦਾ।
ਜੀ। ਏਜੰਡਾ ਹਾਲੇ ਸਿਰਫ ਸਾਡੇ ਕੋਲ ਇੰਨਾ ਕੁ ਹੈ ਕਿ ਅਸੀਂ ਹਰ ਸ਼ਹਿਰ ਦੇ ਵਿੱਚ, ਹਰ ਵਾਰਡ ਦੇ ਵਿੱਚ ਆਪਣੀ ਕਾਂਗਰਸ ਪਾਰਟੀ ਨੂੰ ਦੁਬਾਰਾ ਤੇ ਖੜਾ ਕਰਨਾ, ਔਰ ਜਿਹੜੇ ਆਹ ਮੇਨ ਜੋ ਮੇਨ ਵਰਕਰ ਦੀ ਅਸੀਂ ਰੀੜ੍ਹ ਦੀ ਹੱਡੀ ਕਹਿੰਦੇ ਆ ਨਾ, ਹਰ ਲੀਡਰ ਕਹਿੰਦਾ ਵਰਕਰ ਰੀੜ੍ਹ ਦੀ ਹੱਡੀ ਹੈ, ਰੀੜ੍ਹ ਦੀ ਹੱਡੀ ਹੈ, ਬਾਅਦ ਚ ਇਲੈਕਸ਼ਨ ਦੇ ਬਾਅਦ ਖਤਮ ਖਤਮ।
ਹੂੰ ਪਰ ਤੋੜਨ ਲੱਗੇ ਟਾਈਮ ਨਹੀਂ ਲਾਉਂਦੇ।
ਅਸੀਂ ਆਹੀ ਮੈਮੋਰੈਂਡਮ ਬਣਾ ਰਹੇ ਹਾਂ ਵੀ ਰੀੜ੍ਹ ਦੀ ਹੱਡੀ ਨੂੰ ਬਚਾਉਣ ਵਾਸਤੇ ਪਹਿਲਾਂ ਜਿਹੜੇ ਆਹ ਇੱਧਰ ਉੱਧਰ ਜਾਣੇ ਦੇ ਲੀਡਰ ਹੈ ਨਾ, ਪਹਿਲਾਂ ਇਹਨਾਂ ਦਾ ਆਣਾ ਬੰਦ ਹੋਵੇ, ਔਰ ਸ਼ੁਰੂਆਤ ਅਸੀਂ ਆਪਣੇ ਸ਼ਹਿਰ ਤੇ ਹੀ ਕਰਾਂਗੇ।
ਜੀ, ਤੁਹਾਨੂੰ ਲੱਗਦਾ ਨਹੀਂ ਕਿ ਹੁਣ ਤੱਕ ਜਿਹੜੀ ਕਾਂਗਰਸ ਪਾਵਰ ਦੇ ਵਿੱਚ ਬਹੁਤ ਘੱਟ ਆਈ, ਆਪਸੀ ਕਲੇਸ਼ ਉਹਨੂੰ ਮਾਰ ਗਿਆ?
ਮਾਰਦਾ ਸਰ, ਘਰ 'ਚ ਕਿਸੇ 'ਚ ਵੀ ਕਲੇਸ਼ ਹੋਵੇ ਵਾਧਾ ਕਦੇ ਵੀ ਨਹੀਂ ਹੁੰਦਾ।
ਜੀ
ਤੁਸੀਂ ਵੀ ਦੇਖਿਆ ਹੋਣਾ ਵੀ ਜਿਸ ਘਰ 'ਚ ਕਲੇਸ਼ ਹੈ ਉਹ ਖਤਮ ਹੋ ਜਾਂਦਾ। ਔਰ ਇਸੀ ਕਲੇਸ਼ ਨੂੰ ਬਚਾਉਣ ਵਾਸਤੇ ਅਸੀਂ ਸਾਰੇ ਨੌਜਵਾਨ ਇਕੱਠੇ ਹੋ ਰਹੇ ਹਾਂ ਵੀ ਜਿਹੜਾ ਇਹ ਕਲੇਸ਼ ਪੈਂਦਾ ਕਿਉਂ ਪੈਂਦਾ?
ਜੀ ਹੂੰ
ਕਲੇਸ਼ ਹਮੇਸ਼ਾ ਬਾਹਰ ਦਾ ਬੰਦਾ ਆ ਕੇ ਪਾਉਂਦਾ ਹੁੰਦਾ ਘਰ 'ਚ, ਜਦ ਬਾਹਰ ਦੇ ਬੰਦੇ ਦੀ ਸੁਣਨ ਲੱਗ ਜਾਣਾ ਫਿਰ ਹੁੰਦਾ। ਬਾਹਰਲਾ ਬੰਦਾ ਹੁਣ ਉਹੀ ਹੁੰਦਾ ਵੀ ਜਿਹੜਾ ਇੱਧਰ ਚਲੇ ਗਿਆ ਕਦੇ ਉੱਧਰ ਚਲੇ ਗਿਆ, ਨਾ ਉਹ ਘਰ 'ਚ ਏਕਾ ਰਹਿਣ ਦਿੰਦਾ, ਕਿਉਂਕਿ ਉਹਨੂੰ ਆਪਣੇ ਸਿਰਫ ਚੌਧਰ ਤੱਕ ਮਤਲਬ ਹੁੰਦਾ ਇੱਕ ਭਾਈ ਨੂੰ ਦੂਏ ਭਾਈ ਨਾਲ ਲੜਾਉਣ ਦਾ। ਔਰ ਇਹੋ ਜਿਹੇ ਸਾਡੀ ਕੁਰਾਲੀ 'ਚ ਹੈਗੀ ਹੈ, ਔਰ ਆਉਣ ਵਾਲੇ ਟਾਈਮ 'ਚ ਬੜੀ ਛੇਤੀ ਇਹ ਰਾਜਨੀਤੀ ਤੋਂ ਪਰੇ ਹੋ ਜਾਣਗੇ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸੀਐਮ ਦਾ ਚਿਹਰਾ ਕਿਹਨੂੰ ਦੇਖਣਾ ਚਾਹੁੰਦੇ ਹੋ ਪੰਜਾਬ 'ਚ ਕਾਂਗਰਸ ਦੇ ਵਿੱਚੋਂ?
ਚੰਨੀ ਨੂੰ
ਚੰਨੀ ਸਾਹਿਬ। ਕਾਰਨ ਕਿਆ ਹੈ ਉਹਦਾ?
ਸਰ, ਉਹਨਾਂ ਨੇ ਛੇ ਕੁ ਮਹੀਨੇ ਰਾਜ ਕਰਿਆ, ਪਰ ਛੇ ਕੁ ਮਹੀਨੇ ਕਾਂਗਰਸ ਪਾਰਟੀ ਨੂੰ ਖੜਾ ਕਰ ਦਿੱਤਾ।
ਜੀ।
ਅੱਜ ਵੀ ਕਿਤੇ ਵੀ ਚਲੇ ਜਾਓ, ਕੋਈ ਵੀ ਆਪੋਜੀਸ਼ਨ ਲੀਡਰ ਹੋਵੇ, ਅਕਾਲੀ ਹੋਣ, ਕਾਂਗਰਸੀ ਹੋਵੇ, ਬੀਜੇਪੀ ਦੇ ਵੀ ਖਾਸ ਕਰਕੇ, ਇਹ ਇੱਕੇ ਲੀਡਰ ਹੋਇਆ ਜਿਹੜਾ ਸਟ੍ਰੇਟ ਚੱਲਿਆ, ਪ੍ਰਧਾਨ ਮੰਤਰੀ ਵੀ ਨਹੀਂ ਔਰ ਹਰ ਵਕਤ ਆਪਣੇ ਬੰਦਿਆਂ ਲਈ ਹਾਜ਼ਰ ਰਹੇ।
ਤੁਹਾਨੂੰ ਲੱਗਦਾ ਕਿ ਕਾਂਗਰਸ ਦਾ ਆਪਸ ਦਾ ਕਲੇਸ਼ ਇਹ ਨਿਬੇੜ ਸਕਦੇ ਚੰਨੀ ਸਾਹਿਬ?
ਸਾਰੇ ਸੂਝਵਾਨ ਹੈ, ਸਾਡੇ ਨਾਲੋਂ ਤਾਂ ਜ਼ਿਆਦਾ।
ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਤਿੰਨ ਮਹੀਨੇ ਵਾਸਤੇ ਸੀਐਮ ਬਣਾਏ ਸੀਗੇ, ਉਦੋਂ ਸਿਰਫ ਇੱਕ ਦਲਿਤ ਪਰਿਵਾਰ ਤੋਂ ਬਣਾਉਣ ਵਾਸਤੇ ਇਹਨਾਂ ਨੇ ਅਹ, ਪੈਂਤਰਾ ਖੇਲਿਆ?
ਨਹੀਂ ਨਹੀਂ sir, he is a deserving man ਔਰ ਐਜੂਕੇਟਡ ਹੈ।
ਫਿਰ ਹੁਣ ਤੱਕ ਰਾਜਾ ਹੀ ਕਿਉਂ ਕਰਦਾ ਰਿਹਾ ਰਾਜ?
ਰਾਜੇ ਨੇ ਥੋੜਾ ਡਰਾਵਾ ਦਿਆ ਉਹਦਾ, ਬਟ ਹੁਣ ਰਾਜਾ ਹੈ ਕਿੱਥੇ?
ਹਾਂਜੀ।
ਰਾਜਾ ਹੈ ਕਿੱਥੇ? ਰਾਜੇ ਨੂੰ ਲਾਹਣ ਵਾਸਤੇ ਵੀ ਕਾਂਗਰਸ ਪਾਰਟੀ ਨੇ ਹੀ, ਰਾਜੇ ਨੂੰ ਬਣਾਇਆ ਵੀ ਕਾਂਗਰਸ ਪਾਰਟੀ ਨੇ, ਰਾਜੇ ਦਾ ਹੁਣ ਖਤਮ ਖਾਤਮਾ ਵੀ ਕਾਂਗਰਸ ਪਾਰਟੀ ਨੇ ਕਰਿਆ। ਤਾਂ ਅੱਜ ਸ਼ਾਇਦ ਉਹ ਆਪਣੇ ਜੇ ਆਪਣੇ ਪਟਿਆਲੇ 'ਚ ਵੀ ਕਿਤੇ ਇਲੈਕਸ਼ਨ ਲੜੂਗਾ ਨਾ, ਤਾਂ ਕਦੇ ਨਹੀਂ ਜਿੱਤ ਸਕਦਾ।
ਤੁਹਾਨੂੰ ਲੱਗਦਾ ਨਹੀਂ ਕਿ ਵੀ ਆਪਣੀ ਪਾਰਟੀ ਦੀ ਅਸਤਿਤਵ ਬਚਾਉਣ ਵਾਸਤੇ ਚੰਨੀ ਸਾਹਿਬ ਨੂੰ ਅੱਗੇ ਕੀਤਾ ਗਿਆ ਤਿੰਨ ਮਹੀਨੇ ਵਾਸਤੇ?
ਨਹੀਂ, ਮੈਂ ਬੜੇ ਨੇੜੇ ਤੋਂ ਦੇਖਿਆ, Channi Sahib is very nice person.
ਜੀ। High command ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਈ ਕਮਾਂਡ ਨੂੰ ਸਿਰਫ ਆਹੀ ਕਹਿਣਾ ਚਾਹੁੰਦੇ ਸਰ ਵੀ ਜਿਹੜੇ ਆ ਦਲ ਬਦਲੂ ਇੱਧਰ ਉੱਧਰ ਵਾਲੇ ਲੀਡਰ ਹੈ, ਇਹ ਪਾਰਟੀ 'ਚ ਨਹੀਂ ਆਉਣੇ ਚਾਹੀਦੇ।
ਹਾਂਜੀ। ਇਹਨਾਂ ਦੀ ਕੋਈ ਪਾਲਿਸੀ ਬਣੇ।
ਇਹਨਾਂ ਵਾਸਤੇ ਪਾਲਿਸੀ ਬਣੇ, ਔਰ ਜਿਹੜੇ ਗਏ ਹੈ ਔਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਪਲੀਜ਼ ਕਾਂਗਰਸ ਪਾਰਟੀ ਕਹਿੰਦੇ ਤੁਸੀਂ ਦੇਖੋ ਵੀ ਨਾ, ਜਿੱਥੇ ਤੁਸੀਂ ਹੈਗੇ ਆ ਉੱਥੇ ਠੀਕ ਹੈ।
ਜੀ ਜੀ। ਹੂੰ
ਜੇ ਤੁਹਾਨੂੰ ਕੁਝ ਨਹੀਂ ਚੰਗਾ ਲੱਗਿਆ ਤਾਂ ਤੁਸੀਂ ਕਾਂਗਰਸ ਪਾਰਟੀ ਛੱਡ ਕੇ ਗਏ, ਔਰ ਜੇ ਤੁਹਾਨੂੰ ਦੂਏ ਪਾਸੇ ਕੁਝ ਮਿਲ ਨਹੀਂ ਰਿਹਾ ਫੇਰ ਤੁਸੀਂ ਸਾਡੇ ਕੋਲ ਨੂੰ ਆ ਰਹੇ।
ਹੂੰ
ਜਦ ਇੱਕ ਬੰਦਾ ਘਰ ਛੱਡ ਜਾਂਦਾ ਨਾ, ਬਾਹਰ ਦੇ ਧੱਕੇ ਧੁੱਕੇ ਖਾ ਕੇ ਫੇਰ ਆ ਜਾਂਦਾ ਘਰ, ਉਹ ਸਿਆਣੇ ਸਾਂਭ ਲੈਂਦੇ ਤੇ ਅੱਜ ਕੱਲ੍ਹ ਦੇ ਨਿਆਣੇ ਨਹੀਂ ਸਾਂਭ ਉਹ, ਇਸ ਕਰਕੇ ਸਾਂਭ ਹੀ ਨਹੀਂ ਹੋਣਾ।
ਹੂੰ ਜੀ। ਇੱਕ
ਸਾਰੇ ਬੰਦੇ ਨੂੰ ਆਹੀ ਹੈ ਵੀ ਜਿਹੜੇ ਬੰਦੇ ਚਲੇ ਗਏ, ਹੱਥ ਜੋੜ ਕੇ ਬੇਨਤੀ ਹੈ, ਜਿਹੜੀ ਜਿਹੜੀ ਪਾਰਟੀ 'ਚ ਹੈ ਤੁਸੀਂ ਉੱਥੇ ਹੀ ਰਹੋ। ਉੱਥੇ ਤੁਸੀਂ ਡਿਜ਼ਰਵ ਕਰਦੇ ਹੋਵੋਗੇ ਤਾਂ ਤੁਹਾਨੂੰ ਲੋਕਾਂ ਨੇ ਐਕਸੈਪਟ ਕਰਨਾ ਹੈ, ਅਦਰਵਾਈਜ਼ ਤੁਸੀਂ ਆਪਣਾ ਘਰ ਬਹਿ ਜਿਓ
ਹੂੰ
ਸ਼ਾਂਤੀ ਨਾਲ, ਤੰਗ ਨਾ ਕਰੋ। ਔਰ ਖਾਸ ਕਰਕੇ ਕੁਰਾਲੀ 'ਚ ਸਾਰਿਆਂ ਨੂੰ ਬੇਨਤੀ ਹੈ, ਸਾਰੇ ਲੋਕ ਇਕੱਠੇ ਹੋ ਕੇ ਇਸ ਪਾਰਟੀ ਨੂੰ ਅੱਗੇ ਲੈ ਕੇ ਜਾਓ। ਜਿਹੜੇ ਬੰਦੇ ਜਾਣਾ ਚਾਹੁੰਦੇ ਸੀਗੇ ਉਹ ਜਾ ਚੁੱਕੇ ਹੈ
ਹਾਂ, ਇੱਕ ਹੋਰ ਗੱਲ ਵੀ ਹੈ ਕਿ ਜਦੋਂ ਇਲੈਕਸ਼ਨ ਆਉਂਦੇ ਨੇ ਤੇ ਉਦੋਂ ਐਲਾਨ ਬੜੇ ਕ- ਕੀਤੇ ਜਾਂਦੇ ਨੇ ਮੈਨੀਫੈਸਟੋ ਦੇ ਵਿੱਚ, ਤੇ ਤੁਹਾਨੂੰ ਲੱਗਦਾ ਨਹੀਂ ਕਿ ਮੈਨੀਫੈਸਟੋ ਤੇ ਵੀ ਕਾਨੂੰਨ ਬਣਨਾ ਚਾਹੀਦਾ, ਜਿਹੜਾ ਬੰਦਾ ਨਹੀਂ ਪੂਰੇ ਕਰਦਾ ਉਹਦੇ ਪਰ ਕਾਨੂੰਨੀ ਕਾਰਵਾਈ ਹੋਵੇ?
ਜੀ। ਜਿਹਦਾ ਸੁਪਰੀਮ ਕੋਰਟ ਦਾ ਪਹਿਲੇ ਆਰਡਰ ਸੀਗਾ, ਇਲੈਕਸ਼ਨ ਕਮਿਸ਼ਨ ਦਾ ਵੀ ਸੀਗਾ, ਸੁਪਰੀਮ ਕੋਰਟ ਦਾ ਵੀ ਸੀਗਾ ਵੀ ਤੁਸੀਂ ਪ੍ਰੋਮਿਸਿਸ ਉਹੀ ਕਰ ਸਕਦੇ ਆ ਜਿਹੜੇ ਪੂਰੇ ਨਹੀਂ ਹੋ ਸਕਦੇ।
ਇਲੈਕਸ਼ਨ ਕਮਿਸ਼ਨ ਜੀ,
ਉਹ ਮਾਨ ਸਰਕਾਰ ਨੂੰ ਕਿਆ ਕਰੀਏ, ਕਿਉਂਕਿ ਗੱਲਾਂ ਦੇ ਸ਼ੇਰ ਹੈ, ਕੰਮ ਕੋਈ ਹੋਣਾ ਨਹੀਂ।
ਤਾਂ
ਚਲੋ ਨੀਂਹ ਪੱਥਰ ਸਹੀ, ਬੋਰਡ ਲੱਗ ਗਏ, ਨੀਂਹ ਪੱਥਰ ਅੱਜ ਕੱਲ੍ਹ ਤਾਂ ਨੀਂਹ ਪੱਥਰ ਦਾ ਰੋਜ਼ ਹੈ।
ਨਹੀਂ ਨਹੀਂ, ਇੱਕ ਗੱਲ ਇਹ ਵੀ ਉਹਦੀ ਪਟੀਸ਼ਨਰ ਵੀ ਹੋਵੇ ਨਾ ਕੋਈ ਹਾਈ ਕੋਰਟ ਨੂੰ ਕਹਿਣੇ ਵਾਲਾ ਕਿ ਇਹਨਾਂ ਨੇ ਪੂਰਾ ਨਹੀਂ,
ਉਹ ਸਰ ਉਹ ਬੜੇ ਲੀਡਰ ਕਰ ਸਕਦੇ ਆ, ਅਸੀਂ ਨਹੀਂ ਕਰ ਸਕਦੇ।
ਛੋਟੇ ਜਿਸ ਲੈਵਲ ਤੇ ਤੁਸੀਂ ਹੋ ਉਹਨਾਂ ਤੱਕ।
ਹਾਂ, ਉਸ ਲੈਵਲ ਤੇ ਅਸੀਂ ਹੁਣ ਭੰਡ ਕਰ ਰਹੇ ਹਾਂ, ਅਸੀਂ ਬੋਲ ਰਹੇ ਹਾਂ, ਅਗੇਂਸਟ ਬੋਲ ਰਹੇ ਹਾਂ, ਇਸੇ ਕਰਕੇ ਬੋਲ ਰਹੇ ਹਾਂ।
ਹੂੰ
ਤਿੰਨ ਸਾਲ ਮੈਡਮ ਅੱਜ ਕਹਿ ਰਹੀ ਹੈ ਜੀ ਕਿਸੇ ਨੇ ਕੰਮ ਨਹੀਂ ਹੋਣਾ, ਤਾਂ ਕਿਹਨਾਂ ਨੇ ਰੋਕਿਆ ਤੁਹਾਨੂੰ ਕੰਮ ਕਰਨੇ ਤੋਂ?
ਇੱਕ ਹੋ
ਤਿੰਨ ਸਾਲ ਸਾਡੀ ਮਿਊਨਿਸਪੈਲਿਟੀ ਦਾ ਤੁਸੀਂ ਸਾਡੇ ਸ਼ਹਿਰ ਦਾ ਨਾਂ ਘਾਣ ਕਰਿਆ ਇੱਕ ਤਰ੍ਹਾਂ ਦਾ। ਐਮਐਲਏ ਕਹਿ ਰਿਹਾ ਮੈਂ ਕੰਮ ਨਹੀਂ ਹੋਣ ਦੇਣਾ, ਬਜਟ ਨਹੀਂ ਬਣਨ ਦੇਣਾ। ਬਜਟ ਬਣਿਆ ਤਾਂ ਹੁਣ ਕਹਿ ਰਹੇ ਜੀ ਨਾਲੀਆਂ ਦਾ ਉਦਘਾਟਨ ਵੀ ਅਸੀਂ ਕਰਨਾ।
ਹੂੰ
ਯਾਰ ਸਾਡਾ ਯਾਨੀ ਕਿ ਸਾਡੇ ਐਮਐਲਏ ਇੰਨੇ ਫਰੀ ਆ ਕਿ ਹੁਣ ਨਾਲੀਆਂ ਦੇ ਉਦਘਾਟਨ ਕਰੋ।
ਜੀ ਜੀ ਪਿੱਛੇ ਇੱਕ ਉਦਘਾਟਨ ਹੋਇਆ ਦਸ਼ਮੇਸ਼ ਕਲੋਨੀ ਦੇ ਪਰਲੇ ਪਾਸੇ, ਤੇ ਉੱਥੇ ਜਿਹੜੀ ਪਬਲਿਕ ਸੀ ਉਹਨਾਂ ਨੇ ਇੱਕ ਗੱਲ ਰੱਖੀ ਡੰਪਿੰਗ ਗਰਾਊਂਡ ਬਾਰੇ, ਤੇ ਵੀ ਸਾਡਾ ਜਿਹੜਾ ਡੰਪਿੰਗ ਗਰਾਊਂਡ ਸਾਡੇ ਸੁਸਾਇਟੀ ਦੇ ਬਿਲਕੁਲ ਸਾਹਮਣੇ ਲਾ ਦਿੱਤਾ ਗਿਆ, ਜਿਹੜਾ ਅਲਾਟਮੈਂਟ ਕਿਤੇ ਹੋਰ ਹੋਇਆ ਹੋਇਆ ਸੀਗਾ, ਤੇ ਉਹਨਾਂ ਨੇ ਸਿੱਧਾ ਸਿੱਧਾ ਨਿਸ਼ਾਨਾ ਕਾਂਗਰਸ ਲੀਡਰਾਂ ਤੇ ਅ, ਸਾਧਿਆ ਕਿ ਵੀ ਉਹਨਾਂ ਨੇ ਇਹ ਜਿਹੜਾ ਸਿਸਵਾਂ ਰੋਡ ਤੇ ਡੰਪਿੰਗ ਗਰਾਊਂਡ ਲਾਇਆ ਹੋਇਆ ਕਾਂਗਰਸ ਲੀਡਰਾਂ ਨੇ ਲਾਇਆ।
ਸਾਨੂੰ ਆ ਹੈ। ਜੀ। ਹੂੰ ਜੀ।
ਤੁਹਾਨੂੰ ਕੀ ਲੱਗਦਾ ਕਿ ਕਾਂਗਰਸ ਲੀਡਰਾਂ ਦੇ ਵਿੱਚ ਉਹ ਲੱਗਿਆ ਏ ਜਾਂ ਕਿੰਨੀ ਕੁ ਜਾਣਕਾਰੀ ਤੁਹਾਨੂੰ ਇਸ ਬਾਰੇ ਹੈਗੀ ਹੈ?
ਸਰ, ਇਹਦੇ ਬਾਰੇ ਸੱਚੀ ਹੈ ਮੈਨੂੰ ਹਲੇ ਕੋਈ ਮੈਨੂੰ ਬਹੁਤੀ ਨੌਲੇਜ ਨਹੀਂ ਹੈ, ਪਰ ਜੇ ਕਾਂਗਰਸ ਨੇ ਲਾਇਆ ਤਾਂ ਚੱਕਣਾ ਵੀ ਕਾਂਗਰਸੀਆਂ ਨੇ, ਆਮ ਆਦਮੀ ਪਾਰਟੀ ਦੇ ਬਾਅਦ ਦੀ ਗੱਲ ਹੈ
ਜੀ। ਜੀ। ਅਲਾਟਮੈਂਟ ਕਿੱਥੇ ਹੋਇਆ ਹੋਇਆ ਤੁਹਾਨੂੰ ਲੱਗਦਾ ਹੈ?
ਇਹ ਨਹੀਂ ਮੈਨੂੰ ਪਤਾ।
ਇਸ ਬਾਰੇ ਜਾਣਕਾਰੀ ਨਹੀਂ।
ਨਹੀਂ, ਤੁਸੀਂ ਮੈਨੂੰ ਕਿਹਾ, ਤੁਹਾਡੇ ਨਾਲ ਪ੍ਰੋਮਿਸ ਹੈ, ਅਗਲੀ ਵਾਰ ਜਦ ਤੁਹਾਡੇ ਸਾਹਮਣੇ ਆਉਂਗਾ ਸਾਰੇ ਪੇਪਰ ਨਾਲ ਲੈ ਕੇ ਆਉਂਗਾ।
ਕੁਰਾਲੀ ਦੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਅਠਾਹਠ ਲੱਖ ਰੁਪਏ ਦਾ ਜੁਰਮਾਨਾ ਲੱਗਿਆ ਤੇ ਉਹ ਡੰਪਿੰਗ ਗਰਾਊਂਡ ਦਾ ਹੀ ਲੱਗਿਆ ਏ।
ਜੀ।
ਤੁਹਾਨੂੰ ਲੱਗਦਾ ਨਹੀਂ ਕਿ ਵੀ ਜਿਹੜਾ ਜਿਸ ਨੇ ਲਾਇਆ ਏ ਉਹ ਉਹਨਾਂ ਦੀ ਜੇਬਾਂ ਚੋਂ ਕੱਟਣਾ ਚਾਹੀਦਾ, ਨਾ ਕਿ ਲੋਕਾਂ ਦੇ?
ਸੌ ਪਰਸੈਂਟ ਜੀ।
ਵੀ
ਜਿਹੜੇ ਬੰਦੇ ਹੁਣ ਆਮ ਆਦਮੀ ਪਾਰਟੀ ਦੇ ਮੋਹਰੀ ਬਣੇ ਪਏ ਆ, ਪਹਿਲਾਂ ਉਹ ਵੀ ਐਮਸੀ ਸੀ, ਕਾਂਗਰਸ ਪਾਰਟੀ 'ਚ ਸਰਦਾਰੀ ਵੀ ਉਹਨਾਂ ਨੇ ਕਰੀ ਹੈ, ਔਰ ਉਹਨਾਂ ਦੇ ਵੀ ਜਵਾਬਦੇਹੀ ਬਣਦੀ ਹੈ ਕਿਉਂਕਿ ਹੁਣ ਸਰਕਾਰ ਤੇ ਬੈਠੇ ਬਚਾਓ।
ਜੀ। ਜੀ। ਨਹੀਂ, ਜਿਹੜਾ ਜਿਹੜਾ ਜੁਰਮਾਨਾ ਲੱਗ ਗਿਆ ਅਠਾਹਠ ਲੱਖ ਦਾ, ਉਹ ਤਾਂ ਈਓ ਦੀ ਜੇਬਾਂ ਚੋਂ ਜਾਂ ਉਹਨਾਂ ਦੀ ਜੇਬਾਂ ਚੋਂ ਲੱਗੇ।
ਸਭ ਚੋਂ ਜਾਣਾ ਚਾਹੀਦਾ, ਕੁਰਾਲੀ ਦੀ ਮਿਊਨਿਸਪੈਲਿਟੀ ਚੋਂ ਨਹੀਂ ਜਾਣਾ ਚਾਹੀਦਾ।
ਜੀ।
ਜਿਹੜੇ ਟੈਕਸ ਅਸੀਂ ਦੇ ਆ, ਤੁਸੀਂ ਦੇ ਆ, ਉਹਨਾਂ ਚੋਂ ਨਹੀਂ, ਜਿਹੜੇ ਬੰਦਿਆਂ ਨੇ ਪਾਸ ਕਰਾਇਆ, ਜਿਨ੍ਹਾਂ ਨੇ ਪਾਸ ਕਰਵਾਇਆ, ਜਿਨ੍ਹਾਂ ਨੇ ਉੱਥੇ ਲਵਾਇਆ, ਉਹਨਾਂ ਦੇ ਜੇਬਾਂ ਚੋਂ ਜਾਣਾ ਚਾਹੀਦਾ।
ਜਿਨ੍ਹਾਂ ਨੇ ਉੱਥੇ ਲਵਾਇਆ,
ਇਹ ਕਾਨੂੰਨ ਬਣਨਾ ਵੀ ਚਾਹੀਦਾ।
ਜੀ। ਠੀਕ ਹੈ, ਧੰਨਵਾਦ।